ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੀਦੀ ਦੀ ਰੋਜ਼ ਸ਼ਿਕਾਇਤ ਕਰੀ ਜਾਂਦੇ ਨੇ, ਤੂੰ ਮੈਨੂੰ ਸਕੂਟਰੀ ਨਹੀਂ ਸਿਖਾਉਂਦੀ, ਸਕੂਟਰੀ ਨਹੀਂ ਸਿਖਾਉਂਦੀ। ਮੈਂ ਆ ਗਈ। ਕਹਿੰਦੇ ਆਪਾਂ ਪਹਿਲਾਂ ਕੰਮ ਕਾਰ ਨਿਬੇੜਦੇ ਆ ਜੀ, ਫੇਰ ਗੇੜੀ ਸ਼ੇੜੀ ਦੇਵਾਂਗੇ ਇੱਥੇ ਵਿਹੜੇ 'ਚ ਸਕੂਟਰੀ ਦੀ। ਤੇ ਸਾਰੇ ਬੱਚੇ ਆਪਦਾ ਸਕੂਲ ਟਿਊਸ਼ਨ ਆਪਣੇ ਕੰਮ ਕੁੰਮ ਲੱਗੇ ਹੋਏ ਨੇ, ਅਸੀਂ ਲੇਡੀਜ਼ ਆ ਬਸ।
ਪ੍ਰਧਾਨ।
ਪ੍ਰਧਾਨ ਮਾ ਤੁਹਾਡਾ ਮਕਤਾ ਪੂਰਾ ਕਰ ਦਿੰਦਾ ਵੀ ਐ ਨਾ ਹੁਣ ਕਿ ਉਹ ਸਕੂਟਰੀ ਨਹੀਂ ਸਿਖਾਉਂਦੇ, ਸਿੱਖਣਾ ਨਾ ਸਿੱਖਣਾ ਤੁਹਾਡੀ ਮਰਜ਼ੀ ਹੈ। ਕਹਿੰਦੇ ਪਹਿਲਾਂ ਜੀ ਆਹ ਪ੍ਰਸ਼ਾਦਾ ਪਾਣੀ ਛਕ ਲਈਏ ਹਨਾ, ਕੰਮ ਨਿਬੇੜ ਲਈਏ, ਮਤਲਬ ਪਹਿਲਾਂ ਪੇਟ ਪੂਜਾ ਫਿਰ।
ਆਲੂ ਸੁੱਕ ਜੇ
ਨਾਲੇ ਆਹ
ਉਹ ਤੈਨੂੰ ਦੇਖ ਕੇ ਹਿੰਮਤ ਜੀ ਆ ਰਹੀ ਹੈ ਨਾ ਸਿੱਖਣ ਦੀ। ਨਹੀਂ ਮੈਨੂੰ ਤਾਂ ਹੁਣ ਕਿੱਦੇ ਦੀ ਆਉਂਦੀ ਐਕਟਿਵਾ, ਦੀਦੀ ਨੇ ਸਿੱਖੀ ਨਹੀਂ ਸੀ।
ਤੋਂ ਸਿੱਖਣੀ, ਮੇਰੇ ਤੋਂ ਸਿੱਖਣੀ ਹੈ ਕਹਿੰਦੇ।
ਹਾਂ, ਉਹੀ ਤਾਂ ਮੈਂ ਕਹਿ ਰਹੀ ਹਾਂ ਵੀ ਤੁਸੀਂ ਨੇ ਹੁਣ ਲੈ ਕੇ ਨਹੀਂ ਸਿੱਖੀ ਹੈਗੀ, ਦੂਏ ਬੰਦੇ ਨੂੰ ਹਿੰਮਤ ਜੀ ਆ ਜਾਂਦੀ ਹੈ ਵੀ ਇਹਨੇ ਵੀ ਤਾਂ ਹੁਣ ਲੈ ਕੇ ਸਿੱਖੀ ਹੈ, ਵੀ ਮੈਂ ਵੀ ਸਿੱਖ ਲਾਂ।
ਅੱਜ ਕੱਢੇ ਦਵਾਂ। ਸਾਰਾ ਕੁਝ ਪਾ ਲਿਆ, ਲਸਣ ਪਿਆਜ਼ ਅਦਰਕ ਸਾਰਾ ਕੁਝ ਇਕੱਠਾ ਹੀ, ਕਹਿੰਦੇ ਸੁੱਕੀ ਉਹ ਸਬਜ਼ੀ ਆ ਹਨਾ। ਫਿਰ ਮਹਾਂ ਨਾਲੇ ਪਾਣੀ ਦਾ ਫੁੱਕ ਜੂ, ਨਾਲੇ ਆ ਫਿਰ ਥੋੜਾ ਜਿਹਾ ਘੀ ਤੇਲ ਜੋ ਵੀ ਪਾਉਣਾ ਉਹ ਪਾਉਂਦੇ ਆ ਆਪਾਂ। ਨਮਕ ਮਿਰਚ ਜੀ ਬਹੁਤ ਜ਼ਿਆਦਾ ਘੱਟ ਖਾਂਦੇ ਨੇ ਬੱਚਿਆਂ ਵਾਂਗੂ, ਤੇ ਅਸੀਂ ਤਾਂ ਤੇਜ਼ ਖਾਂਦੇ ਆ, ਅਸੀਂ ਆਪਣੀ ਪਸੰਦ ਦਾ ਪਾਉਂਦੇ ਹਾਂ ਅੱਜ। ਹੁਣ ਉਹ ਮੱਚੀ ਆ ਅਸਲੀ ਅੱਗ।
ਉਹ ਵੀ ਹੌਲੀ ਹੌਲੀ ਲੱਗਣੀ ਸੀ ਨਾ, ਲਿਫਾਫਿਆਂ ਕਰਕੇ ਠੀਕ ਲੱਗ ਗਈ।
ਕਿੰਨੀ ਸੋਹਣੀ ਲੱਗ ਰਹੀ ਆ ਅੱਗ ਮੱਚਦੀ।
ਠੰਡੇ ਮੌਸਮ 'ਚ ਤਾਂ ਇੰਨੀ ਸੋਹਣੀ ਲੱਗਦੀ ਆ ਅੱਗ।
ਹਾਂ, ਐਨੀ ਸੋਹਣੀ। ਵੈਸੇ ਮੈਨੂੰ ਕੁਝ ਨਹੀਂ ਲੱਗ ਰਿਹਾ ਵੀ ਕੰਮ ਕਰ ਰਿਹਾ, ਲੱਗ ਰਿਹਾ ਵੀ ਸੇਕ ਰਹੀ ਹਾਂ।
ਹਾਂ।
ਪਾਣੀ ਦਾ ਕਿੰਨਾ ਆਲੂਆਂ ਚ ਨਾ।
ਪਹਿਲਾਂ ਕਿ ਅੱਗੇ ਆਪਾਂ ਕਹਿ ਦਿੰਦੇ ਤੇ ਵੀ ਹਰੇਕ ਬੇਬਿਆਂ ਨੂੰ ਵੀ ਔਖਾ ਨਹੀਂ ਲੱਗਦਾ ਤਾਂ ਸਾਨੂੰ ਸੇਕਦੀ ਹੁੰਦੀ ਆ ਕੋਈ ਵੀ ਚੀਜ਼ ਬਣਾਉਣੀ ਜੇ।
ਹਾਂ।
ਸੁੱਕ ਗਏ ਸਾਰੇ ਆਲੂ, ਬਹੁਤ ਹੋਏ ਆ ਨਾ ਅੱਜ।
ਹਾਂ ਬਸ ਜਿੰਨਾ
ਨਾ ਬਹੁਤ ਹੈ।
ਦੇਖੋ ਜੀ, ਇੰਨੀਆਂ ਮਿਰਚਾਂ ਪਾਵਾਂਗੇ, ਸੋਹਣੀ ਕਰਾਰੀ ਜਿਹੀ ਬਣਾਵਾਂਗੇ ਦੇਖੋ।
ਮੰਮੀ ਨੇ ਜ਼ਿਆਦਾ ਹੀ ਨਹੀਂ ਕੱਟਤੀ?
ਘੱਟ ਕਰ ਲਾਂਗੇ, ਤੂੰ ਪਤਾ ਨਹੀਂ ਅੱਗੇ।
ਪਰ ਉਹ ਗਾਜਰ ਮਿੱਠੀ ਵੀ ਹੁੰਦੀ ਹੈ ਹਨਾ।
ਹਾਂ।
ਇਹ ਲਸਣ ਪਿਆਜ਼ ਇਕੱਠਾ ਹੀ ਪਾ ਲਿਆ ਜੀ ਆਪਾਂ। ਜੇ ਪਹਿਲਾਂ ਵੈਸੇ ਲਸਣ ਮੰਮੀ ਅੱਡ ਕੱਟ ਦਿੰਦੇ ਨਾ, ਉਹਦੀ ਜ਼ਿਆਦਾ ਖੁਸ਼ਬੂ ਜੀ ਹੋ ਜਾਂਦੀ ਹੈ।
ਇਹਦੇ ਅਦਰਕ ਵੀ ਆ ਵਿੱਚ।
ਨਹੀਂ, ਅਦਰਕ ਤੇ ਪਿਆਜ਼ ਤਾਂ ਚਾਹੇ ਇਕੱਠਾ ਕੱਟ ਦੇ, ਮੰਮੀ ਨੇ ਲਸਣ ਵੀ ਵਿੱਚੇ ਕੱਟਤਾ ਨਾ।
ਕਹਿੰਦੇ ਸੁੱਕੀ ਚ ਤਾਂ ਚੱਲੇ ਜਾਂਦਾ।
ਨਹੀਂ, ਉਹਦਾ ਤੜਕੇ ਦੀ ਨਾ ਸਟਰੋਂਗ ਜਿਹਾ ਤੜਕਾ ਹੋ ਜਾਂਦਾ, ਖੁਸ਼ਬੂ ਅਲੱਗ ਹੋ ਜਾਂਦੀ ਹੈ।
ਜੀਰਾ ਲਿਆਵਾਂ ਤਾਂ ਫਿਰ?
ਲਿਆ ਦੋ, ਲਿਆਉਣਾ।
ਲੈ ਆਵਾਂ ਥੋੜਾ ਹੋਰ।
ਇਹ ਦੇਖੋ ਜੀ ਮੌਸਮ, ਇਹ ਦੁਪਹਿਰ ਦਾ ਟਾਈਮ ਹੈ ਤੇ ਇਹ ਦੇਖੋ ਕਿੰਨੀ ਠੰਡੀ ਹਵਾ ਚੱਲ ਰਹੀ ਹੈ। ਕੱਪੜਿਆਂ ਤੋਂ ਪਤਾ ਲੱਗਦਾ ਵੀ ਇੰਨੀ ਹਵਾ ਚੱਲ ਰਹੀ ਹੈ। ਤੇ ਹਵਾ ਤਾਂ ਚਲੋ ਸਰਦੀ ਦੀ ਠੰਡੀ ਓ ਹੁੰਦੀ ਹੈ, ਪਰ ਜਿਹੜੀ ਇੰਨੀ ਚੱਲ ਰਹੀ ਹੈ, ਇੰਨੀ ਤਿੱਖੀ ਲੱਗਦੀ ਹੈ। ਇੱਥੇ ਆਪਾਂ ਨੂੰ ਚੁੱਲ੍ਹੇ ਤੇ ਬੈਠਿਆਂ ਨੂੰ ਨਹੀਂ ਹਵਾ ਲੱਗਦੀ। ਇਹ ਓਟਾ ਆ ਗਿਆ ਨਾ, ਇਹ ਕੰਧਾਂ ਜਾਣੀ ਇੱਧਰ ਵੀ ਕੰਧ ਹੋ ਗਈ, ਇੱਧਰ ਵੀ ਕੰਧ ਹੋ ਗਈ।
ਇਹ ਵਿੱਚ ਜੀਰਾ ਪਾ ਦਾਂਗੇ ਜੀ ਥੋੜਾ ਜਿਹਾ।
ਇੱਧਰਲੀ ਹਵਾ ਹੈ ਪੱਛਮ ਸਾਈਡ ਦੀ।
ਦੇਖੀ, ਮੈਂ ਹੱਸਦੀ ਸੀ, ਮੈਂ ਕੋਈ ਅਮਰੂਦ ਨਹੀਂ ਦਿਸਦਾ, ਉਹ ਇੱਕ ਦਿਸ ਗਿਆ।
ਅਮਰੂਦ ਉਹ ਨੇ ਥੋੜੇ ਜਿਹੇ।
ਟੈਂਕੀ ਕੋਲੇ, ਟੈਂਕੀ ਕੋਲੇ ਇੱਕ।
ਨਹੀਂ, ਅਮਰੂਦ ਤਾਂ ਕਾਫੀ ਨੇ, ਪਰ ਜਾਣੀ ਨਾ ਕੱਚੇ ਨੇ।
ਛੋਟੇ ਨੇ ਨਾ, ਉਹ ਬੜਾ ਇੱਕ ਟੈਂਕੀ ਕੋਲ।
ਹਾਂ, ਤੋੜ ਲਾਂਗੇ ਕੋਈ ਨਾ।
ਆਹ ਜੀਰਾ ਪਾ ਦਿੰਦੇ ਆ ਨਾਲੇ।
ਤੜਕਾ ਜੀ ਚੰਗੀ ਤਰ੍ਹਾਂ ਭੁੰਨ ਲਵੇ, ਉਹਦੇ ਨਾਲ ਵਧੀਆ।
ਹਾਂ, ਮਿਰਚਾਂ ਵੀ ਨਾਲੇ ਭੁੱਜ ਜਾਣਗੀਆਂ। ਅੱਧੀਆਂ ਕੁ ਪਾਵਾਂ?
ਅੱਧੀਆਂ ਪਾ ਦੇ।
ਹਾਂ। ਬਾਕੀ ਇਹ ਭੁੱਜੇ ਤੋਂ ਪਾਉਣਗੇ ਆਪਣੇ ਟੇਸਟ ਦੇ ਅਕੋਰਡਿੰਗ, ਨਮਕ ਨੁਮਕ, ਹਲਦੀ ਜਿਵੇਂ ਵੀ।
ਬਸ ਨੋਰਮਲ ਜਿਹਾ,
ਹਾਂ।
ਇੱਕ ਚਮਚ, ਡੇਢ ਕੁ ਚਮਚਾ।
ਬਾਹਲਾ ਤਿੱਖਾ ਵੀ ਜਲਣ ਕਰਦਾ।
ਨਾਲੇ ਤਾਂ ਮਿੱਠੀਆਂ ਜਿਹੀ ਵਧੀਆ ਲੱਗਦੀਆਂ ਨੇ।
ਦੇਖ ਲਾਂਗੇ, ਮੱਕੀ ਦੀ ਰੋਟੀ ਪਕਾ ਲਾਂਗੇ ਨਾਲ।
ਹਾਂ। ਦੇਖੀ, ਪਹਿਲਾਂ ਨਾ ਮੈਂ ਤਾਂ ਆਪ ਦੀ ਦੱਸਦੀ ਆ ਗੱਲ, ਜਿਵੇਂ ਆਪਾਂ ਹੁਣ ਆਹ ਸਾਗ ਨਾਲ ਜਾਂ ਗਾਜਰਾਂ ਦੀ ਸਬਜ਼ੀ ਨਾਲ ਮੱਕੀ ਦੀ ਰੋਟੀ ਖਾ ਲੈਂਦੇ ਆ, ਨਾਲ ਜਿਹੜਾ ਲੱਸੀ ਵਾਲਾ ਪਨੀਰ ਨਹੀਂ ਸੀ ਹੁੰਦਾ ਅੱਗੇ,
ਇੱਕ ਆਲੂ ਹੋਰ ਨਹੀਂ।
ਹਾਂ
ਮੈਂ ਨਹੀਂ ਤੇ ਉਹਦੇ ਵੀ ਨਾਲ ਗਾਜਰਾਂ ਦੀ ਸਬਜ਼ੀ ਖਾਂਦੀ ਸੀ ਮੱਕੀ ਦੀ ਰੋਟੀ ਨਾਲ, ਛੋਟੀ ਹੁੰਦੀ ਤੋਂ ਹੀ।
ਹਾਂ ਹਾਂ,
ਪਨੀਰ ਨਹੀਂ, ਲੱਸੀ ਵਾਲਾ ਪਨੀਰ, ਗਾਜਰਾਂ ਦੀ ਸਬਜ਼ੀ ਮੱਕੀ ਦੀ ਰੋਟੀ ਨਾਲ ਤੇ
ਤੇ ਕਿਆ ਸੋਹਣਾ ਹੁੰਦਾ ਉਹ। ਹਾਂ,
ਆਪਣੇ ਬਹੁਤ
ਲਾਲ ਮਿਰਚ ਦਾ ਅਚਾਰ।
ਆਪਣੇ ਬਹੁਤ ਬਣਾਉਂਦੇ ਨੇ ਨਾ ਉਹ।
ਹਾਂ, ਵੀ ਜਿੱਦਾਂ ਗਾਜਰਾਂ ਦੀ ਸਬਜ਼ੀ ਬਣਨੀ, ਉਹ ਪਨੀਰ ਬਣਨਾ ਹੀ ਬਣਨਾ ਲੱਸੀ ਵਾਲਾ।
ਹਾਂ ਹਾਂ ਹਾਂ। ਇੱਕ ਦਿਨ 'ਚ ਨਹੀਂ ਬੰਦੇ ਨੂੰ ਕੁਛ ਵੀ ਆਉਂਦਾ ਹੈਗਾ।
ਹਾਂ ਹਾਂ, ਉਹ ਤਾਂ ਹੈ।
ਜੇ ਹੁਣ ਕੱਲ੍ਹ ਚਲਾ ਲਈ, ਅੱਜ ਵੀ ਚਲਾਉਣੀ ਪਊਗੀ, ਫਿਰ ਜਾ ਕੇ ਆਉਂਦੀ ਹੈ। ਗਿਰਦੇ ਪੈਂਦੇ ਜੇ ਉਹ ਵੀ। ਉਹ ਸਾਡੇ ਵਾਲੀ ਜਿਹੜੀ ਮੈਸਟਰੋ ਹੈ ਨਾ, ਉਹਨੂੰ ਅਸੀਂ ਐਕਟਿਵਾ ਹੀ ਕਹਿ ਦਿੰਦੇ ਆ, ਉਹ ਭਾਰੀ ਨੇ, ਉਹ ਨਹੀਂ ਚੱਲਦੀਆਂ ਹੈਗੀਆਂ। ਤੁਹਾਡੇ ਵਾਲੀ ਹੌਲੀ ਹੈ।
ਮਿਰਚਾਂ ਚ ਹੋ ਗਿਆ ਲੱਗ।
ਤਾਂ ਹੀ ਤਾਂ ਆਈਆਂ ਐਡੀ ਦੂਰ।
ਅੱਛਾ ਜੀ।
ਪਾਈਏ ਹਲਦੀ ਨੂੰ?
ਪਾ ਦੋ।
ਹੋ ਗਿਆ।
ਥੋੜਾ
ਹੋ ਜੇ।
ਥੋੜਾ ਹੋਰ ਹੋ ਜੂ। ਇਹ ਲੂਣ ਮਿਰਚ ਜੀ ਜਿੰਨੀ ਸਬਜ਼ੀ ਹੁੰਦੀ ਹੈ ਉਹਦੇ ਅਕੋਰਡਿੰਗ ਪੈਂਦਾ। ਜਿਵੇਂ 1 ਕਿੱਲੋ ਹੈ ਨਾ ਆਲੂਆਂ ਦੇ ਵਿੱਚ ਇੱਕ ਚਮਚਾ ਪੈ ਜਾਂਦਾ।
ਐਨੇ ਮੈਂ ਬਣਾਉਂਦੀ ਸਬਜ਼ੀ, ਤੁਸੀਂ ਆਟਾ ਮੱਕੀ ਦਾ ਮਲ ਲਓ, ਫਿਰ ਮੈਂ ਇੱਥੇ ਪਕਾਈ ਜਾਊਂ, ਤੁਸੀਂ ਖਾਈ ਜਾਇਓ।
ਡੇਢ ਕੁ ਚਮਚਾ ਤਾਂ ਪਾ ਦੇਣਾ।
ਉਹ ਤਾਂ ਨਾਲ ਹੁੰਦੇ ਗਰਮ ਪਾਣੀ ਨਾਲ, ਪਹਿਲਾਂ ਮਲਣ ਦੀ ਕੀ ਲੋੜ ਹੈ?
ਹਾਂ, ਗੁੰਨਣੀ ਲਿਆ ਦਿਓ ਬਸ ਅੱਧਾ, ਜਿੰਨਾ ਕੁ ਤੁਸੀਂ
ਇੰਨਾ ਵਧੀਆ ਆਟਾ ਹੈ ਨਾ।
ਡੇਢ ਕੁ ਚਮਚਾ ਪਾ ਦਿਆਂ,
ਖਾਂਦੇ ਹੋ ਬਸ।
ਹਾਂ, ਪੈ ਜੂਗਾ।
ਬਸ ਪੈ ਜਾਏਗਾ। ਚਾਹੇ ਘੱਟ ਦੇਖ ਕੇ ਪੈ ਜਾਊਗਾ।
ਮੈਨੂੰ ਲੱਗਦਾ ਥੋੜਾ ਜਿਹਾ ਹੋਰ ਪੈ ਜੂ ਹਨਾ ਨੂਣ।
ਕੀ?
ਪਾ ਦਾਂ?
ਹਾਂ
ਨਾ, ਬਹੁਤ ਹੈ ਬਾਬੂ।
ਕਿਤੇ ਜ਼ਿਆਦਾ ਹੀ ਨਾ ਹੋ ਜਾਵੇ, ਜ਼ਿਆਦਾ ਦਾ ਇਲਾਜ ਵੀ ਘੱਟ ਵੱਧ।
ਹਾਂ, ਇਹ ਇਕੱਠੇ ਖਾਣੇ ਆ। ਹਾਂ।
ਕਰੀਮ ਕਰੂਮ ਪਾ ਲੂ ਬਾਅਦ ਵਿੱਚ।
ਚੱਲ
ਦੂਆ ਦੂਏ ਚ ਪਾ ਲੈਣਾ ਢੱਕਣ।
ਹੁਣ ਭੁੱਜੇ।
ਚਲੋ ਠੀਕ ਹੈ ਜੀ, ਬਣਦੀ ਹੈ ਸਬਜ਼ੀ। ਹੁਣ ਲੱਗਦੇ ਆ ਰੋਟੀ। ਸਬਜ਼ੀ ਤੋਂ ਬਾਅਦ ਮੱਕੀ ਦੇ ਪ੍ਰਸ਼ਾਦੇ ਬਹੁਤ ਵਧੀਆ ਲੱਗਦੇ ਨੇ ਗਾਜਰਾਂ ਦੀ ਸਬਜ਼ੀ ਨਾਲ। ਉੱਪਰ ਰੱਖ ਲਓ ਰੋਟੀ ਦੇ ਸਬਜ਼ੀ, ਫਿਰ ਉਹ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ।
ਹਾਂ,
ਕੌਲੀ 'ਚ ਨਾ ਪਾਓ ਸਬਜ਼ੀ।
ਦੇਖੀ ਕਿੰਨਾ ਸੋਹਣਾ ਹੋ ਗਿਆ ਮਸਾਲਾ ਭੁੱਜ ਕੇ।
ਹਾਂ, ਸੁੱਕਾ ਸੁੱਕਾ।
ਸੁੱਕਾ ਸੁੱਕਾ। ਫੜਾਇਓ ਗਾਜਰਾਂ।
ਮੈਂ ਪਾ ਲਵਾਂ ਦੂਜਾ।
ਮਾੜਾ ਜਿਹਾ ਲੱਗ ਗਿਆ ਸੀ, ਮੈਂ ਉਹਨੂੰ ਹੱਥ ਲਾ ਲਿਆ ਸੀ ਪਾਥੀ ਉਹ ਧੋਤਾ।
ਲੱਕੜੀ ਨੂੰ ਲੱਗ ਜਾਂਦਾ ਆ।
ਇਹ ਲਓ ਜੀ, ਪਾਤੀਆਂ ਆਲੂ ਗਾਜਰਾਂ ਤੇ ਹੁਣ ਇਹ 10 ਕੁ ਮਿੰਟ ਇਹਨਾਂ ਨੂੰ ਪਕਾਵਾਂਗੇ,
ਹਾਂ, 10-15 ਮਿੰਟ ਚ ਸਬਜ਼ੀ ਬਣ ਜਾਣੀ ਹੈ।
ਫਿਰ ਤੁਹਾਡੇ ਨਾਲ ਦਿਖਾਉਂਦੇ ਆ, ਸ਼ੇਅਰ ਕਰਦੇ ਆ ਬਣੀ ਤੋਂ। ਤੇ ਥੋੜਾ ਜਿਹਾ ਧਨੀਆ ਸੁਆਰ ਕੇ ਪਾ ਦਿੰਦੇ ਆ, ਉਹ ਬਣੀ ਤੋਂ ਪਾ ਦਾਂਗੇ ਜੀ ਥੋੜਾ ਜਿਹਾ ਧਨੀਆ ਉੱਪਰ।
ਹਾਂ, ਹੁਣ ਧਨੀਆ ਲੈ ਕੇ ਆਉਂਦੇ ਤੋੜ ਕੇ ਤਾਜ਼ਾ।
ਉਹ ਘੁੰਮ ਰਹੀਆਂ ਨੇ ਜੀ ਬੀਬੀਆਂ ਭੈਣਾਂ।
ਹਾਂ, ਪੀਲੇ ਪੀਲੇ ਨਿੰਬੂ ਲੱਗੇ ਪਏ ਨੇ।
ਨਿੰਬੂ ਨਾ ਸਾਡੇ ਮਿੱਠੇ ਬਹੁਤ ਨੇ, ਇੰਨੇ ਮਿੱਠੇ ਨੇ ਨਾ, ਮਤਲਬ ਕਿ ਵੀ ਖਟਾਸ ਤਾਂ ਹੈ ਹੀ ਨਹੀਂ ਇਹਨਾਂ 'ਚ ਕਿਵੇਂ।
ਜ਼ਿਆਦਾ ਤਾਂ ਕਿੰਨੇ ਅੰਗੂਰ ਲੱਗਦੇ ਨੇ, ਹੁਣ ਬਾਹਰਲੇ ਦੇਸ਼ ਵਾਂਗੂ ਦੇਖੇ ਸੁੱਕੀਆਂ ਪਈਆਂ ਨੇ।
ਹਾਂ ਦੇਖ ਲੈ, ਇਹੀ ਹੈ ਸਾਡੇ ਆਹ ਅੰਗੂਰਾਂ ਦੀ ਬੇਲ, ਇਹੀ ਗਰਮੀ 'ਚ ਹਰੀ ਹੋ ਜਾਂਦੀ ਹੈ, ਸਰਦੀ 'ਚ ਸੁੱਕ ਜਾਂਦੀ ਹੈ। ਕੋਈ ਨਵੀਂ ਨਹੀਂ ਅਸੀਂ ਗਰਮੀ 'ਚ ਚੜਾਉਂਦੇ ਹੈਗੇ।
ਫੇਰ ਲੱਗੇ ਪਏ ਨੇ ਤੁਹਾਡੇ ਤਾਂ।
ਹੋਰ ਆ ਬੇਬੀ ਇੱਕ ਵਾਰ ਖਰਾਬ ਹੋ ਗਈ, ਦੁਬਾਰੇ ਲਗਾਈ ਹੈ।
ਇਹ ਨਾ ਬੇਰੀ ਗਿਰ ਗਈ ਸੀ ਵਿਚਾਰੀ ਜਦੋਂ ਹੜ੍ਹ ਨਹੀਂ ਆਏ ਹੈਗੇ ਉਦੋਂ, ਤੇ ਇਹ ਫੇਰ ਚੱਲ ਗਈ।
ਅੱਛਾ। ਹਾਂ। ਹੂੰ
ਦੇਖੋ ਜੀ ਕਿੰਨੇ ਸੋਹਣੇ ਲਾਲ ਬੇਰ ਨੇ, ਤੁਹਾਨੂੰ ਨੇੜੇ ਤੋਂ ਦਿਖਾਈਏ।
ਹੂੰ
ਇਹ ਦੇਖੋ,
ਆ ਵੇਖ, ਆ ਤੋੜ ਕੇ ਆ ਦੇ।
ਆ ਤਾਂ ਹਰੇ ਨੇ, ਆ ਵਿੱਚ ਲਾਲ ਹੋ ਗਏ ਪੱਕ ਕੇ।
ਹੂੰ
ਇਹ ਤਾਂ ਚਾਹੇ ਐਂ ਝਾੜ ਕੇ ਜੇ ਖਾ ਲੈ।
ਹੂੰ ਮਿੱਠੇ ਪਏ ਨੇ। ਅੱਧੀ ਤਾਂ ਧਨੀਆ ਤੋੜਨ ਲੱਗ ਗਈ, ਉਹ ਚ ਪਾਉਣਾ ਸਬਜ਼ੀ ਚ।
ਧਨੀਆ।
ਦੱਸੋ ਕਿਹੜਾ ਕਿਹੜਾ ਫਰੂਟ ਦੇਖਣਾ? ਦੇਖੇ, ਇੱਧਰ ਤਾਂ ਬੇਰੀ ਲੱਗੀ ਪਈ ਹੈ, ਇੱਧਰ ਦੇਖੇ।
ਅਨਾਰ, ਅਮਰੂਦ ਦੇਖ ਲੈ, ਅਮਰੂਦ।
ਆਹ ਦੇਖ ਅਨਾਰ।
ਦੇਖੀ, ਜਾਨਵਰ ਖਾ ਗਏ।
ਹੂੰ, ਲਾਲ ਪਏ ਨੇ।
ਵਾਹ।
ਤੇ ਉਧਰ ਅਮਰੂਦ ਲੱਗੇ ਪਏ ਨੇ।
ਇਹ ਅਨਾਰ ਵੀ ਸਾਡਾ ਉਹਦੇ 'ਚ ਗਿਰ ਗਿਆ ਸੀ ਹੜ 'ਚ।
ਮੈਂ ਉਰੀ ਤੇ ਉਦਣ।
ਇਹ ਵੀ ਆ ਦੇਖ, ਇੱਕ ਉਹ ਖਾਧਾ ਪਿਆ, ਇੱਕ ਉਹ ਖਾਧਾ ਪਿਆ।
ਆਏ ਟੁੱਕ ਕੇ ਸਿੱਟ ਟੁੱਕ ਕੇ ਸਿੱਟਤੇ ਆ ਸਾਰੇ।
ਇਹ ਮੌਜ ਲੱਗੀ ਪਈ ਹੈ ਜਾਨਵਰਾਂ ਨੂੰ।
ਇਹ ਜਾਨਵਰ ਮੌਜਾਂ
ਇਹ ਵਧੀਆ ਨੇ ਬੇਰ, ਦੋ ਕੁ ਹੋਰ ਖਾਵਾਂ, ਖੜ ਜਾ।
ਮਿੱਠੇ ਨੇ।
ਧਨੀਆ ਆਪੇ ਤੋੜੀ ਚੱਲੋ ਆਪਦਾ।
ਮਿੱਠੇ ਨੇ।
ਮੈਂ ਵੀ ਤੋੜ ਲਿਆ ਫਿਰ, ਮੇਰਾ ਕੀ ਮਨ ਦੇਖ ਕੇ ਆ ਦੇਖ।
ਉਹ ਤੇ ਬੜਾ ਸਾਰਾ ਉੱਧਰ। ਹਾਂ ਹਾਂ ਹਾਂ।
ਮਿੱਠੇ ਹੋਏ ਨੇ। ਮੈਂ ਤਾਂ ਆਪ ਖਾ ਰਹੀ ਹਾਂ।
ਕਰਦੇ ਆ।
ਤਾਜ਼ਾ ਫਰੂਟ ਹੈ।
ਇਹ ਹਾਂ, ਮਿੱਠੇ ਪਏ ਆ।
ਦੇਖੇ ਹੀ ਨਾ ਕਦੇ ਲੈ।
ਹੋਰ।
ਐ ਸਾਨੂੰ ਕੱਚੇ ਆ ਵੀ ਚੱਲ ਕੋਈ ਨਾ ਪੱਕ ਜਾਣ।
ਨਹੀਂ, ਇਹ ਬੜੇ ਨਹੀਂ ਹੁੰਦੇ ਆਪਣੇ, ਵੈਸੇ ਬਾਜ਼ਾਰਾਂ 'ਚ ਤਾਂ ਪਏ ਨੇ ਬੜੇ ਬੜੇ। ਇਹ ਆਪਣੇ ਮੈਨੂੰ ਲੱਗਦਾ ਐਡੇ ਕੇ ਰਹਿਣਗੇ।
ਤੁਸੀਂ ਆਹ
ਇਹ ਤਾਂ ਅਨਾਰ ਜਿਵੇਂ ਹੀ ਹੈ, ਲਾਲ ਲਾਲ ਦੇ।
ਨਹੀਂ, ਆਹ ਦੇਖੋ ਕੀ ਹਾਲ ਕਰਿਆ ਕਾਟੋ ਨੇ।
ਕਿੰਨੇ ਖਾਏ ਪਏ ਨੇ। ਅਮਰੂਦ ਦੇਖ ਲੈ ਕੋਈ ਹੈਗਾ।
ਮੈਂ ਤਾਂ ਨਿੰਬੂ ਤੋੜ ਕੇ ਲਿਆਉਂਦੀ ਆ।
ਵੜਨੇ ਦੀ ਘੋਲ ਆਉਂਦੀ ਯਾਰ ਡੂੰਘੇ ਜਿਹੇ ਚ।
ਬੈਂਗਣ ਕਿੱਡੇ ਕਿੱਡੇ ਲੱਗੇ ਪਏ ਨੇ।
ਠੰਡ 'ਚ ਐ ਹੁੰਦਾ ਚੁੱਲ੍ਹੇ 'ਚ ਹੀ ਵੜ ਜਾਓ।
ਬੈਂਗਣ।
ਹਾਂ, ਬਿਨਾਂ ਸਪਰੇਅ ਵਾਲੇ ਨੇ, ਬਹੁਤ ਲੱਗਦੇ ਨੇ ਇਹ।
ਹੁਣ ਕੋ ਹਜੇ ਬਹੁਤੀ ਠੰਡ ਚ ਥੋੜੀ ਮੁਰਝਾ ਜੀ ਗਏ।
ਲਓ ਸਾਂਭੋ, ਮੈਂ ਕੈਚ ਕਰਾਉਣੀ ਆ।
ਪੈ ਚੱਲ। ਬਹੁਤ ਇੰਨਾ ਕੁ ਤਾਂ ਨਹੀਂ ਆ।
ਹੂੰ ਹੂੰ ਬੁੱਧੂ।
ਮੰਮੀ ਕਹੂਗੀ ਘੰਟਾ ਉੱਥੇ ਉਹ ਖਾਣ ਖੂਣ ਲੱਗ ਗਏ ਤਾਂ ਧਨੀਆ ਗਿਆ ਬਾਹਰ ਉੱਥੇ ਹੋ ਗਿਆ।
ਲੈ ਆ ਵੀ ਕੈਚ ਕਰੋ।
ਦੇਖਿਆ ਜੀ, ਹੁਣ ਮੈਂ ਸਾਰਾ ਕੁਝ
ਦੋ ਹੱਥਾਂ ਨਾਲ ਹੈ, ਹੁਣ ਹੁਣ ਸਿੱਟੂਗੀ।
ਮੈਂ ਕਰ ਲੈ, ਦੇਖ ਲੈ। ਹੋਰ ਨਹੀਂ ਹੁਣ ਕੁਛ ਹੈਗਾ, ਆ ਜਾਓ। ਆ ਕਿਆ ਤਾਂ ਉਹ ਤਾਂ ਆਪਣਾ
ਆੜੂ ਆ, ਆੜੂ।
ਆੜੂ।
ਹਰੇਕ ਫਰੂਟ ਹੈ ਸਾਡੇ ਘਰ 'ਚ, ਚਾਹੇ ਲੱਗੇ ਘੱਟੇ। ਮੈਂ ਹਰੇਕ ਫਰੂਟ ਹੈ ਸਾਡੇ ਘਰ 'ਚ, ਚਾਹੇ ਲੱਗਦੇ ਘੱਟ ਨੇ।
ਇਹ ਔਰੇਂਜ ਉਹ ਤਾਂ ਆਪਣਾ।
ਹੈਲੋ, 8-9 ਬੈਂਗਣ ਖੜੇ ਨੇ, ਆਦੇ ਲੱਗੇ ਭਰਿਆ ਪਿਆ ਬੈਂਗਣ ਉਧਰ ਵੀ।
ਹੋਰ।
ਭਰਤਾ ਭੁਰਤਾ ਬਣਾ ਲਿਓ।
ਇਹ ਥੋੜੀ ਠੰਡ ਕਰਕੇ ਹੋ ਗਏ, ਹੁਣ ਤਾਂ ਬਹੁਤ ਖਾਏ, ਬਹੁਤ ਸੋਹਣੀ ਸਬਜ਼ੀ ਬਣ ਜਾਏਗੀ।
ਦੋ ਬੇਰ ਹੋਰ ਖਾ ਲਾ, ਫਿਰ ਮੈਂ ਤੋਂ ਖਾ ਕੇ ਜਾਊਂਗੀ, ਲੈ ਕੇ ਨਹੀਂ ਜਾਂਦੀ।
ਹੁਣ ਠੀਕ ਹੈ, ਖਾ ਕੇ ਜਾਉਂਗੇ ਜੇ ਲੈਣੇ ਨੂੰ, ਅਜੇ ਹੋਰ ਪੱਕ ਜਾਣ ਦੇ ਸੀ, ਫਿਰ ਲੈ ਜਾਓ। ਹਾਂਜੀ, ਹੁਣ ਸੁਣਦੀ ਨਹੀਂ ਹੈਗੀ ਜੀ।
ਸਬਜ਼ੀ ਬਣ ਕੇ ਤਿਆਰ ਹੈ। ਇਹ ਦੇਖੋ ਕਿੰਨੀ ਸੋਹਣੀ ਬਣੀ ਹੈ।
ਇੱਕ ਮਾੜਾ ਜਿਹਾ ਕੁਝ ਚੋਪੜ ਨੂੰ ਦੇ ਦਿਓ।
ਲੈ ਆਈ।